ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz। ਤਾਂ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਦੇ ਨਾਭਾ ਗੇਟ ਵਿਖੇ, ਜਿੱਥੇ ਕਿ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਇਸ ਸਮੇਂ ਜਿਹੜੀ ਕਿ ਅੱਤ ਦੀ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਹੀਟ ਵੇਵ ਚੱਲ ਰਹੀ ਹੈ। ਟੈਂਪਰੇਚਰ ਦੀ ਗੱਲ ਕਰੀਏ ਤਾਂ 43-44 ਡਿਗਰੀ ਜਿਹੜੇ ਕਿ ਤਾਪਮਾਨ ਇਸ ਸਮੇਂ ਸੰਗਰੂਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸਵੇਰ ਤੋਂ ਸ਼ਾਮ ਤੱਕ ਦਾ ਇਹੀ ਹਾਲ ਹੈ। ਸੂਰਜ ਦੇਵਤਾ ਇਸ ਸਮੇਂ ਪੂਰੇ ਗਰਮ ਹੋਏ ਨੇ ਤੇ ਲੰਘੇ ਕੱਲ੍ਹ ਵੀ ਜਿਹੜਾ ਕਿ ਇਸ ਤਰ੍ਹਾਂ ਹੀ ਪੂਰਾ ਗਰਮ ਰਿਹਾ ਮੌਸਮ, ਪੂਰਾ ਪੂਰਾ ਦਿਨ ਜਿਹੜਾ ਕਿ ਗਰਮ ਰਿਹਾ। ਤਾਂ ਆਪਾਂ ਲੰਘੇ ਕੱਲ੍ਹ ਦੀ ਜਿਹੜੀ ਕਿ ਗੱਲ ਕੀਤਾ, ਉਸ ਤੋਂ ਬਾਅਦ ਆਪਾਂ ਆਉਣ ਵਾਲੇ 2 ਦਿਨਾਂ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਕਿ 10 ਤਰੀਕ ਨੂੰ ਸਾਨੂੰ ਜਿਹੜਾ ਕਿ 44 ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ ਹੈ। ਗਰਮੀ ਜਿਹੜੀ ਕਿ ਅੱਤ ਦੀ ਗਰਮੀ ਦੇਖਣ ਨੂੰ ਮਿਲ ਰਹੀ ਹੈ ਤੇ ਨਾਲ ਨਾਲ ਜਿਹੜੀ ਕਿ ਹਲਕੀ ਫੁਲਕੀ ਜੋ ਹਵਾ ਚੱਲ ਰਹੀ ਹੈ, ਉਸ ਦੇ ਨਾਲ ਥੋੜ੍ਹੀ ਬਹੁਤ ਰਾਹਤ ਮਿਲ ਰਹੀ ਹੈ ਤੇ ਹਵਾ ਵੀ ਗਰਮ ਚੱਲ ਰਹੀ ਹੈ। ਤਾਂ ਅਗਲੇ ਆਪਾਂ ਦਿਨਾਂ ਦੀ ਗੱਲ ਕਰੀਏ ਤਾਂ ਵੀ ਕਦੋਂ ਇਹ ਮੌਸਮ ਜਿਹੜਾ ਕਿ ਠੰਡਾ ਹੋਵੇਗਾ, ਕਦੋਂ ਤੱਕ ਇਹ ਰਾਹਤ ਮਿਲੀ ਹੈ, ਤਾਂ ਅੱਜ 10, 11, 12 ਇਹ 3 ਦਿਨਾਂ ਦੇ ਵਿੱਚ ਜਿਹੜਾ ਕਿ ਪੂਰੀ ਕੜਾਕੇ ਦੀ ਜਿਹੜੀ ਕਿ ਗਰਮੀ ਪਵੇਗੀ, ਅੱਤ ਦੀ ਗਰਮੀ ਪਵੇਗੀ। 44 ਡਿਗਰੀ ਤਾਪਮਾਨ ਇਸ ਤਰ੍ਹਾਂ ਹੀ ਰਹੇਗਾ। ਸਵੇਰ ਤੋਂ ਸ਼ਾਮ ਤੱਕ 6, 6:30 ਵਜੇ ਤੱਕ ਜਿਹੜਾ ਕਿ 42, 43, 44 ਡਿਗਰੀ ਤਾਪਮਾਨ ਦੇਖਣ ਨੂੰ ਮਿਲੇਗਾ ਤੇ ਉਸ ਤੋਂ ਬਾਅਦ ਜਿਹੜਾ ਕਿ 14, 15 ਤਰੀਕ ਨੂੰ ਥੋੜ੍ਹੀ ਬਹੁਤ ਜਿਹੜਾ ਕਿ ਗਰਮੀ ਤੋਂ ਰਾਹਤ ਮਿਲ ਸਕਦੀ ਹੈ, ਕਿਉਂਕਿ 14, 15 ਤਰੀਕ ਨੂੰ ਹਲਕੀ ਫੁਲਕੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਤੇ 15 ਤੇ 16 ਤਰੀਕ ਨੂੰ ਜਿਹੜੀ ਕਿ ਹੋਰ ਵੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ, ਕਿਉਂਕਿ 15 ਤੇ 16 ਤਰੀਕ ਨੂੰ ਜਿਹੜੀ ਕਿ ਹਲਕੀ ਫੁਲਕੀ ਬਾਰਿਸ਼ ਐਸਾ ਹੋ ਸਕਦੀ ਆ, ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ, ਜਿਸ ਦੇ ਨਾਲ 15 ਤੇ 16 ਤਰੀਕ ਨੂੰ ਗਰਮੀ ਤੋਂ ਥੋੜ੍ਹੀ ਬਹੁਤ ਰਾਹਤ ਮਿਲ ਸਕਦੀ ਹੈ। ਤਾਪਮਾਨ ਜੋ ਇਸ ਸਮੇਂ 44 ਡਿਗਰੀ ਤਾਪਮਾਨ ਦੇਖਣ ਨੂੰ ਮਿਲ ਰਿਹਾ ਹੈ, ਤਾਂ 15 ਤੇ 16 ਤਰੀਕ ਨੂੰ ਜਿਹੜਾ ਕਿ ਤਾਪਮਾਨ ਥੋੜ੍ਹਾ ਜਿਹਾ ਘਟਣ ਦੀ ਉਮੀਦ ਬਣੀ ਹੋਈ ਹੈ, ਜਿਹੜੇ ਕਿ 38, 39 ਡਿਗਰੀ ਤੱਕ ਤਾਪਮਾਨ ਜਾਣ ਦੀ ਸੰਭਾਵਨਾ ਬਣੀ ਹੋਈ ਹੈ, ਜਿਸ ਦੇ ਨਾਲ ਗਰਮੀ ਤੋਂ ਥੋੜ੍ਹੀ ਬਹੁਤ ਰਾਹਤ ਮਿਲ ਸਕਦੀ ਹੈ। ਤੇ ਇਸ ਜਿਹੜਾ ਕਿ ਗਰਮੀ ਦੇ ਜਿਹੜਾ ਕਿ ਮੌਸਮ ਦੇ ਵਿੱਚ ਟੂ ਵੀਲਰ, ਮੋਟਰਸਾਈਕਲ ਵਾਲੇ ਹੋ ਗਏ ਜਾਂ ਆਪਣੇ ਸਾਈਕਲਾਂ ਵਾਲਿਆਂ ਦਾ ਬੁਰਾ ਹਾਲ ਹੈ। ਤੱਤੀ ਹਵਾ ਚੱਲ ਰਹੀ ਹੈ, ਸੇਕ ਪੂਰਾ ਪੈ ਰਿਹਾ ਹੈ। ਤਾਂ ਇਸ ਜਿਹੜੀ ਕਿ ਅੱਤ ਦੀ ਗਰਮੀ ਦੇ ਵਿੱਚ ਆਪਣਾ, ਆਪਣੇ ਪਰਿਵਾਰ ਦਾ ਖਾਸ ਧਿਆਨ ਰੱਖੋ। ਅਗਰ ਜ਼ਰੂਰੀ ਕੰਮ ਹੈ ਫੇਰ ਹੀ ਘਰੋਂ ਬਾਹਰ ਨਿਕਲੋ। ਆਹ ਜਿਹੜੇ ਕਿ ਕੰਮ ਆਪਾਂ ਨੂੰ ਚਲੋ ਪੈਂਦੇ ਰਹਿੰਦੇ ਹਨ, ਤਾਂ ਉਹ ਕੰਮਾਂ ਨੂੰ ਜੇ ਹੋ ਸਕੇ ਤਾਂ ਸ਼ਾਮ ਸਵੇਰੇ ਜੋ ਥੋੜ੍ਹੀ ਬਹੁਤ ਜਿਹੜੀ ਕਿ ਉਦੋਂ ਗਰਮੀ ਤੋਂ ਰਾਹਤ ਮਿਲਦੀ ਹੈ, ਮੌਸਮ ਥੋੜ੍ਹਾ ਬਹੁਤ ਠੰਡਾ ਹੁੰਦਾ ਹੈ, ਤਾਂ ਉਸ ਸਮੇਂ ਜਿਹੜਾ ਕਿ ਆਪਾਂ ਆਪਣੇ ਜਿਹੜੇ ਕੰਮ ਆ ਉਹ ਕਰ ਸਕਦੇ ਹਾਂ। ਪਰ ਕਈਆਂ ਦੀ ਇਹ ਮਜਬੂਰੀ ਬਣ ਜਾਂਦੀ ਹੈ ਕਿ ਕੰਮ ਜਿਹੜਾ ਕਿ ਪੂਰਾ ਦਿਨ ਕਰਨਾ ਪੈਂਦਾ ਹੈ। ਵਰਕਰਾਂ ਦੀ ਗੱਲ ਕਰੀਏ ਤਾਂ ਕੰਸਟਰਕਸ਼ਨ ਦਾ ਜਿੱਥੇ ਕੰਮ ਚੱਲਦਾ ਹੈ ਤਾਂ ਉੱਥੇ ਉਹ ਮਜ਼ਦੂਰਾਂ ਨੂੰ ਬੜੀ ਹੀ ਮੁਸ਼ਕਲ ਹੁੰਦੀ ਹੈ। ਤਾਂ ਇਸ ਗਰਮੀ ਦੇ ਵਿੱਚ ਆਪਣਾ, ਆਪਣੇ ਪਰਿਵਾਰ ਦਾ ਧਿਆਨ ਰੱਖੋ, ਜਿੰਨਾ ਹੋ ਸਕੇ ਪਾਣੀ ਪੀਓ ਤੇ ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ ਨਿਰਪੱਖ ਆਵਾਜ਼।
ਕਿਹੜਾ ਚੈਨਲ ਆ ਬਾਈ?